ਹਾਂਜੀ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਕੱਲ ਜਿਹੜੀ ਅਸੀਂ ਧੀਆਂ ਲਈ ਸਕੀਮ ਬਾਰੇ ਵੀਡੀਓ ਪਾਈ ਸੀ, ਉਹ ਜ਼ਰੂਰ ਦੇਖ ਲਈ ਹੋਣੀ। ਜੇ ਨਹੀਂ ਦੇਖੀ ਤਾਂ ਚੈਨਲ ਦੀ ਪਲੇਲਿਸਟ ਦੇ ਵਿੱਚ ਜਾ ਕੇ ਜ਼ਰੂਰ ਦੇਖ ਲਿਓ। ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ, ਜਿਹਦੇ ਵਿੱਚ ਤੁਸੀਂ ਸਰਕਾਰੀ ਸਕੀਮਾਂ, ਸਰਕਾਰੀ ਨੌਕਰੀਆਂ ਤੇ ਸਰਕਾਰੀ ਖਬਰਾਂ ਬਾਰੇ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ ਅਸੀਂ। ਸੋ ਅੱਜ ਫਿਰ ਇੱਕ ਅਪਡੇਟ ਨਵੀਂ ਲੈ ਕੇ ਹਾਜ਼ਰ ਹੋਏ ਹਾਂ। ਦੋ ਧੀਆਂ ਹੋਣ ਤੇ ਇੱਕ ਲੱਖ ਤੇ ਇੱਕ ਧੀ ਲਈ ਪੰਜਾਹ ਹਜ਼ਾਰ ਰੁਪਏ ਦੇ ਰਹੀ ਹੈ ਸਰਕਾਰ। ਜਾਣੋ ਕੀ ਹੈ ਪੂਰੀ ਅਪਡੇਟ। ਭਾਰਤ ਸਰਕਾਰ ਵੱਲੋਂ ਧੀਆਂ ਲਈ ਕਈ ਸਕੀਮਾਂ ਚਲਾਈਆਂ ਜਾ ਰਹੀਆਂ ਨੇ। ਸਰਕਾਰ ਉਹਨਾਂ ਦੀ ਪੜ੍ਹਾਈ ਤੋਂ ਲੈ ਕੇ ਵਿਆਹ ਤੱਕ ਹਰ ਤਰ੍ਹਾਂ ਦੀ ਮਦਦ ਕਰਦੀ ਹੈ। ਇਸ ਦੌਰਾਨ ਇੱਕ ਸਕੀਮ ਹੋਰ ਚਲਾਈ ਜਾ ਰਹੀ ਹੈ, ਜਿਸ ਦਾ ਨਾਮ ਮੁੱਖ ਮੰਤਰੀ ਕੰਨਿਆ ਉਤਥਾਨ ਯੋਜਨਾ ਹੈ। ਤੁਸੀਂ ਇਸ ਸਕੀਮ ਦਾ ਲਾਭ ਕਿਵੇਂ ਲੈ ਸਕੋਗੇ? ਜਨਮ ਤੋਂ ਮਿਲਣਗੇ ਦੋ ਹਜ਼ਾਰ ਰੁਪਏ। ਇਸ ਸਕੀਮ ਤਹਿਤ ਬੱਚੀ ਦੇ ਜਨਮ ਤੋਂ ਲੈ ਕੇ ਉਸ ਦੀ ਪੜ੍ਹਾਈ ਤੱਕ ਦਾ ਖਰਚਾ ਸਰਕਾਰ ਹੀ ਚੁੱਕਦੀ ਹੈ। ਇਸ 'ਚ ਬੇਟੀ ਦੇ ਜਨਮ ਤੇ ਮਾਪਿਆਂ ਨੂੰ ਦੋ ਹਜ਼ਾਰ ਰੁਪਏ ਦੀ ਪਹਿਲੀ ਕਿਸ਼ਤ ਦਿੱਤੀ ਜਾਂਦੀ ਹੈ। ਜਦੋਂ ਬੇਟੀ ਇੱਕ ਸਾਲ ਦੀ ਹੋ ਜਾਂਦੀ ਹੈ ਤਾਂ ਉਸ ਨੂੰ ਆਧਾਰ ਕਾਰਡ ਰਜਿਸਟ੍ਰੇਸ਼ਨ ਤੋਂ ਬਾਅਦ ਇੱਕ ਹਜ਼ਾਰ ਰੁਪਏ ਦੀ ਕਿਸ਼ਤ ਮਿਲਦੀ ਹੈ। ਜੇਕਰ ਦੋ ਧੀਆਂ ਹੋਣ ਤਾਂ ਸਰਕਾਰ ਵੱਲੋਂ ਦੋ ਸਾਲ ਬਾਅਦ ਦੋ ਹਜ਼ਾਰ ਰੁਪਏ ਦਾ ਲਾਭ ਦਿੱਤਾ ਜਾਂਦਾ ਹੈ। ਦੱਸ ਦਈਏ, ਜਦੋਂ ਬੇਟੀ ਦਾ ਦਾਖਲਾ ਹੁੰਦਾ ਤਾਂ ਸਰਕਾਰ ਨੌਵੀਂ ਜਮਾਤ 'ਚ ਪੜ੍ਹਾਈ ਦੌਰਾਨ ਕੁਝ ਪੈਸੇ ਦਿੰਦੀ ਹੈ ਤੇ ਬਾਅਦ ਦੇ ਵਿੱਚ ਬਾਰ੍ਹਵੀਂ ਜਮਾਤ ਦੇ ਵਿੱਚ ਪੜ੍ਹਾਈ ਪੂਰੀ ਕਰਨ ਤੇ ਦਸ ਹਜ਼ਾਰ ਰੁਪਏ ਵੀ ਦਿੰਦੀ ਹੈ। ਅੰਤ ਵਿੱਚ ਗ੍ਰੈਜੂਏਸ਼ਨ ਤੋਂ ਬਾਅਦ ਧੀਆਂ ਨੂੰ ਪੱਚੀ ਹਜ਼ਾਰ ਰੁਪਏ ਵੀ ਮਿਲਦੇ ਨੇ। ਇਸ ਸਕੀਮ ਦਾ ਲਾਭ ਕੌਣ ਲੈ ਸਕਦਾ ਹੈ? ਇਹ ਲਾਭ ਬਿਹਾਰ ਦੇ ਸਥਾਈ ਨਿਵਾਸੀਆਂ ਨੂੰ ਹੀ ਮਿਲੇਗਾ। ਤੁਸੀਂ ਦੇਖ ਲਓ, ਹੁਣ ਇਹ ਸਕੀਮਾਂ ਜਿਹੜੀਆਂ ਸਾਡੇ ਦੇਸ਼ ਵਾਸਤੇ ਨਹੀਂ ਬਣੀਆਂ, ਸਾਡੇ ਪੰਜਾਬ ਵਾਸਤੇ ਨਹੀਂ ਬਣੀਆਂ, ਜਦਕਿ ਭਾਰਤ ਦੇਸ਼ ਸਭ ਦਾ ਸਾਂਝਾ ਹੈ। ਇਹ ਲਾਭ ਸਿਰਫ ਬਿਹਾਰ ਵਾਸੀਆਂ ਨੂੰ ਦਿੱਤਾ ਜਾ ਰਿਹਾ ਹੈ। ਇੱਕ ਪਰਿਵਾਰ ਦੇ ਵਿੱਚ ਵੱਧ ਤੋਂ ਵੱਧ ਦੋ ਧੀਆਂ ਨੂੰ ਹੀ ਇਸ ਸਕੀਮ ਦਾ ਲਾਭ ਮਿਲੇਗਾ। ਪਰਿਵਾਰ ਦੇ ਵਿੱਚ ਕੋਈ ਵੀ ਸਰਕਾਰੀ ਨੌਕਰੀ ਨਹੀਂ ਕਰਦਾ ਹੋਵੇ, ਇਹ ਲਾਭ ਵਿਆਹ ਦੇ ਮਾਮਲੇ ਵਿੱਚ ਨਹੀਂ ਦਿੱਤਾ ਜਾਵੇਗਾ। ਹੁਣ ਉਸ ਤੋਂ ਬਾਅਦ ਦੱਸਦੇ ਹਾਂ ਕਿਹੜੇ ਦਸਤਾਵੇਜ਼ ਇਹਦੇ ਵਿੱਚ ਲੱਗਦੇ ਨੇ। ਮਾਪਿਆਂ ਦਾ ਵੋਟਰ ਆਈਡੀ ਕਾਰਡ, ਜਨਮ ਪ੍ਰਮਾਣ ਪੱਤਰ ਤੇ ਬਾਰ੍ਹਵੀਂ ਦੀ ਮਾਰਕ ਸ਼ੀਟ, ਪਾਸਪੋਰਟ ਆਕਾਰ ਦੀ ਫੋਟੋ, ਆਧਾਰ ਕਾਰਡ। ਅਰਜ਼ੀ ਕਿਵੇਂ ਦੇਣੀ ਹੈ? ਬਿਹਾਰ ਸਰਕਾਰ ਦੀ ਵੈਬਸਾਈਟ ਤੇ ਤੁਸੀਂ ਜਾਣਾ ਹੈ, ਮੁੱਖ ਮੰਤਰੀ ਕੰਨਿਆ ਉਤਥਾਨ ਯੋਜਨਾ ਤੇ ਕਲਿੱਕ ਕਰਕੇ ਅੱਗੇ ਵਧਣਾ ਹੈ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਦੇਖ ਲਓ, ਤੁਸੀਂ ਖੁਦ ਦੇਖ ਸਕਦੇ ਹੋ। ਵੋਟਾਂ ਮੰਗਣ ਵੇਲੇ ਤਾਂ ਪੰਜਾਬ ਦਿਸ ਜਾਂਦਾ ਹੈ ਤੇ ਮਦਦ ਕਰਨੀ ਹੋਵੇ ਕਿਸੇ ਦੀ ਤਾਂ ਵੀ ਪੰਜਾਬ ਕਰਦਾ ਹੈ, ਪਰ ਜਦ ਪੰਜਾਬ ਨੂੰ ਸਕੀਮਾਂ ਦੀ ਲੋੜ ਹੁੰਦੀ ਹੈ ਤਾਂ ਉਦੋਂ ਅੱਖੋਂ ਓਹਲਾ ਕੀਤਾ ਜਾਂਦਾ ਹੈ। ਤੁਸੀਂ ਦੇਖ ਲਓ, ਇਹ ਹੈ ਜਿਹੜੀ ਮੋਦੀ ਸਰਕਾਰ ਦੀ ਸਕੀਮਾਂ ਹੈ। ਤੁਸੀਂ ਖੁਦ ਚੈੱਕ ਕਰ ਸਕਦੇ ਹੋ ਕਿ ਸਾਨੂੰ ਕੀ ਮਿਲ ਰਿਹਾ ਪੰਜਾਬ ਦੇ ਵਿੱਚ, ਕੀ ਨਹੀਂ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਤੁਹਾਡੇ ਇਸ ਸੰਬੰਧੀ ਕੋਈ ਵੀ ਵਿਚਾਰ ਨੇ ਤਾਂ ਕਮੈਂਟ ਜ਼ਰੂਰ ਕਰਿਓ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਖਬਰ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।